ਇਸ ਵੇਲੇ ਦੀ ਅਹਿਮ ਖਬਰ, aam aadmi party ਦੀ ਵਿਧਾਇਕਾ RajinderPal Kaur Chhina ਦਾ Accident ਹੋ ਗਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਵਿਧਾਇਕਾ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦਿੱਲੀ ਤੋਂ ਆ ਰਹੇ ਸਨ, ਲੁਧਿਆਣਾ ਜਾਣਾ ਸੀ ਤੇ ਇਸੇ ਦਰਮਿਆਨ ਖਨੌਰੀ ਬਾਰਡਰ ਦੇ ਨਜ਼ਦੀਕ ਇਹ ਹਾਦਸਾ ਵਾਪਰ ਜਾਂਦਾ ਹੈ। ਜੋ ਵਿਧਾਇਕਾ ਦੀ ਗੱਡੀ ਹੁੰਦੀ ਹੈ, ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਇਸ ਗੱਡੀ ਦੇ ਵਿੱਚ ਜੋ ਵਿਧਾਇਕਾ ਬੈਠੇ ਹੋਏ ਸਨ, ਉਹਨਾਂ ਦੇ ਗਨਮੈਨ ਬੈਠੇ ਹੋਏ ਸਨ, ਉਹਨਾਂ ਨੂੰ ਕਾਫੀ ਸੱਟਾਂ ਲੱਗਦੀਆਂ ਨੇ। ਪਹਿਲਾਂ ਉਹਨਾਂ ਨੂੰ ਕੈਥਲ ਦੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਜਾਂਦਾ ਹੈ। ਤਾਂ ਲੁਧਿਆਣਾ ਦੱਖਣੀ ਤੋਂ ਵਿਧਾਇਕਾ ਨੇ RajinderPal Kaur Chhina, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਤੋਂ ਲੁਧਿਆਣਾ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਇਨੋਵਾ ਗੱਡੀ ਹੈ ਉਸ ਦੀ ਹਾਲਤ ਕਿੰਨੀ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਗੱਡੀ ਕਾਫੀ ਨੁਕਸਾਨੀ ਗਈ ਹੈ। ਗੱਡੀ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ ਵਿਧਾਇਕਾ ਦੇ ਨਾਲ ਨਾਲ ਉਹਨਾਂ ਦਾ ਗਨਮੈਨ ਅਤੇ ਕੁਝ ਪਰਿਵਾਰਕ ਮੈਂਬਰ ਵੀ ਸਵਾਰ ਸਨ ਤੇ ਗਨਮੈਨ ਦੀ ਵੀ ਹਾਲਤ ਇਸ ਵੇਲੇ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਹੈ। ਵਿਧਾਇਕਾ ਦੇ ਵੀ ਚਿਹਰੇ ਤੇ ਕਾਫੀ ਸੱਟਾਂ ਲੱਗੀਆਂ ਨੇ। ਪਹਿਲਾਂ ਕੈਥਲ ਲਿਜਾਇਆ ਜਾਂਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਹੁਣ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਹ ਹਾਦਸਾ ਕਿਵੇਂ ਵਾਪਰਿਆ, ਫਿਲਹਾਲ ਕੋਈ ਜਾਣਕਾਰੀ ਇਸ ਦੀ ਸਾਹਮਣੇ ਨਹੀਂ ਆਈ ਹੈ, ਪਰ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਇਹੀ ਦੱਸਿਆ ਜਾ ਰਿਹਾ ਹੈ ਕਿ ਡਿਵਾਈਡਰ ਦੇ ਨਾਲ ਉਹਨਾਂ ਦੀ ਜੋ ਇਨੋਵਾ ਗੱਡੀ ਹੁੰਦੀ ਹੈ ਉਹ ਟਕਰਾ ਜਾਂਦੀ ਹੈ ਤੇ ਇਸੇ ਦਰਮਿਆਨ ਵਿਧਾਇਕਾ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਇਸ ਪੂਰੀ ਖਬਰ ਤੇ ਮੇਰੇ ਸਹਿਯੋਗੀ ਨਵੀਨ ਜੁੜ ਚੁੱਕੇ ਨੇ। ਨਵੀਨ, ਇਸ ਵੇਲੇ RajinderPal Kaur Chhina ਦੀ ਹਾਲਤ ਕਿਵੇਂ ਹੈ?
ਦੇਖੋ, ਇਹ ਕਾਫੀ ਦਰਦਨਾਕ ਹਾਦਸਾ ਦੀਪਾਂਸ਼ੂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਸਵੇਰੇ ਤੜਕਸਾਰ ਵਾਪਰਿਆ, ਹਰਿਆਣਾ ਦੇ ਜਿਹੜਾ ਖਨੌਰੀ ਬਾਰਡਰ ਹੈ ਉੱਥੇ ਇਹ ਹਾਦਸਾ ਵਾਪਰਿਆ। ਇੱਕ ਫਲਾਈਓਵਰ ਤੇ ਜਿਹੜੀ ਗੱਡੀ ਦੇ ਵਿੱਚ ਸਵਾਰ ਸੀ, ਸਰਕਾਰੀ ਗੱਡੀ ਦੇ ਵਿੱਚ RajinderPal Kaur Chhina, ਜਿਹੜੇ ਲੁਧਿਆਣਾ ਦੇ ਸਾਊਥ ਹਲਕੇ ਤੋਂ aam aadmi party ਦੇ ਵਿਧਾਇਕ ਨੇ, ਕਿਸੇ ਕੰਮ ਤੋਂ ਦਿੱਲੀ ਗਏ ਸੀ ਔਰ ਵਾਪਸ ਜਦੋਂ ਲੁਧਿਆਣਾ ਪਰਤ ਰਹੇ ਸੀ ਤਾਂ ਖਨੌਰੀ ਬਾਰਡਰ ਦੇ ਕੋਲ ਬੇਕਾਬੂ ਉਹਨਾਂ ਦੀ ਜਿਹੜੀ ਗੱਡੀ ਹੈ ਇਨੋਵਾ, ਉਹ ਬੇਕਾਬੂ ਹੋ ਗਈ, ਕਿਉਂਕਿ ਗੱਡੀ ਦੇ ਸਾਹਮਣੇ ਕੋਈ ਚੀਜ਼ ਆ ਗਈ ਸੀ, ਇਹ ਖਬਰਾਂ ਮਿਲ ਰਹੀਆਂ ਨੇ। ਉਸ ਤੋਂ ਬਾਅਦ ਉਹ ਬਚਾਉਂਦੇ ਹੋਏ ਉਹ ਗੱਡੀ ਡਿਵਾਈਡਰ ਦੇ ਉੱਤੇ ਚੜ੍ਹ ਗਈ, ਉਸ ਤੋਂ ਬਾਅਦ ਪਲਟੀਆਂ ਖਾਂਦੀ ਉਹ ਗੱਡੀ ਜਿਹੜੀ ਹੈ, ਉਹ ਗੱਡੀ ਦੇ ਹਾਲਾਤ ਆਪਾਂ ਦੇਖ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ, ਇਹ ਕਿਹਾ ਜਾ ਰਿਹਾ ਕਿ ਜਿਹੜੀ ਵਿਧਾਇਕ ਹੈ RajinderPal Kaur Chhina, ਉਹਨਾਂ ਦੇ ਚਿਹਰੇ ਤੇ ਕਾਫੀ ਸੱਟਾਂ ਲੱਗੀਆਂ ਨੇ, ਫੇਸ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਔਰ ਉਹਨਾਂ ਨੂੰ ਕੈਥਲ ਦੇ, ਹਰਿਆਣਾ ਦੇ ਕੈਥਲ ਦੇ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ।
ਤੂੰ ਰਾਤ ਯਾਦ ਕਰਾਇਆ,
ਹਜੇ ਤੱਕ ਖਬਰ ਇਹ ਵੀ ਮਿਲ ਰਹੀ ਹੈ ਲੁਧਿਆਣਾ ਦੇ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਹਜੇ ਰੈਫਰ ਨਹੀਂ ਕੀਤਾ ਗਿਆ।
ਰਾਤ ਮੈਂ ਭੁੱਲ ਗਿਆ ਨਾ।
ਇਹ ਕਿਹਾ ਜਾ ਰਿਹਾ ਸੀ ਕਿ ਲੁਧਿਆਣਾ ਦੇ ਵਿੱਚ ਰੈਫਰ ਕੀਤਾ ਗਿਆ, ਪਰ ਹਜੇ ਉਹਨਾਂ ਦਾ ਇਲਾਜ ਚੱਲ ਰਿਹਾ।
ਮੈਂ ਭਰਾਵਾ ਤੂੰ ਦੱਸ ਮੈਨੂੰ।
ਉਹ ਇਕੱਲੇ ਜ਼ਖਮੀ ਨਹੀਂ ਹੋਏ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਗਨਮੈਨ ਹੈ ਉਹ ਵੀ ਜ਼ਖਮੀ ਹੋਏ ਨੇ।
ਚੱਲ ਕੋਈ ਨਾ, ਅੱਜ ਰਾਤੀ ਕਰ ਆਪਾਂ। ਕੀ ਹੈ?
ਗੱਡੀ ਦੇ ਵਿੱਚ ਇੱਕ ਹੋਰ ਜਿਹੜੇ ਉਹਨਾਂ ਦੇ ਪੀਏ ਕਿਹਾ ਜਾਂਦੇ ਨੇ, ਉਹ ਇਹ ਖਬਰਾਂ ਮਿਲ ਰਹੀਆਂ ਨੇ, ਉਹ ਸਵਾਰ ਸੀ, ਪਰ ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ।
ਅੱਛਾ, ਚੱਲ ਮੈਂ ਪੁੱਛ ਲਵਾਂ।
ਕੋਈ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਮੌਜੂਦ ਸੀ ਜਿਸ ਵੇਲੇ ਇਹ ਹਾਦਸਾ ਵਾਪਰਿਆ?
ਪਰ ਰਜਿੰਦਰਪਾਲ ਦੇਖੋ, ਉਹਨਾਂ ਦਾ ਜਿਹੜਾ ਗਨਮੈਨ ਸੀ ਉਹ ਨਾਲ ਸੀ ਉਹਨਾਂ ਦੇ ਇੱਕ ਪੀਏ ਸੀ ਉਹ ਨਾਲ ਸੀ, ਇਹ ਕਿਹਾ ਜਾ ਰਿਹਾ। ਹਜੇ ਖਬਰਾਂ ਮਿਲਦੀਆਂ ਨੇ, ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੈਗੀ, ਪਰ ਕਿਉਂਕਿ ਹਜੇ ਹਰਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਹੀ ਨੇ, ਲੁਧਿਆਣਾ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਰੈਫਰ ਜ਼ਰੂਰ ਉਹਨਾਂ ਨੂੰ ਕੀਤਾ ਗਿਆ, ਪਰ ਅਜਿਹਾ ਕੋਈ ਖਬਰ ਨਹੀਂ ਹੈਗੀ ਕਿ ਲੁਧਿਆਣਾ ਦੇ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਗਿਆ ਹੋਵੇ। ਪਰ ਇੰਨਾ ਜ਼ਰੂਰ ਹੈ, ਇੰਨੀਆਂ ਖਬਰਾਂ ਜ਼ਰੂਰ ਮਿਲ ਰਹੀਆਂ ਕਿ ਉਹਨਾਂ ਨੂੰ ਸੱਟਾਂ ਕਾਫੀ ਗੰਭੀਰ ਲੱਗੀਆਂ ਨੇ, ਫੇਸ ਦੇ ਉੱਤੇ ਉਹਨਾਂ ਨੂੰ ਕਾਫੀ ਗੰਭੀਰ ਸੱਟ ਲੱਗੀ ਹੈ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੂੰ ਸੂਚਨਾ ਦਿੱਤੀ ਗਈ ਹਾਈਵੇ ਦੇ ਉੱਤੇ, ਕਿਉਂਕਿ ਇਹ ਪੂਰਾ ਦਾ ਪੂਰਾ ਜਿਹੜਾ ਸੜਕੀ ਹਾਦਸਾ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਗੱਡੀ ਦੇ ਪੂਰੀ ਤਰ੍ਹਾਂ ਜਿਹੜਾ ਗੱਡੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਔਰ ਉਹਨਾਂ ਨੂੰ ਫਿਰ ਹਰਿਆਣਾ ਪੁਲਿਸ ਵੱਲੋਂ ਉਹਨਾਂ ਨੂੰ ਕੈਥਲ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਸੋ ਪਰਿਵਾਰਕ ਮੈਂਬਰ ਦੀ ਹਜੇ ਕੋਈ ਪੁਸ਼ਟੀ ਨਹੀਂ, ਇੰਨਾ ਜ਼ਰੂਰ ਹੈ ਕਿ ਇਨੋਵਾ ਦੇ ਵਿੱਚ ਇੱਕ ਉਹਨਾਂ ਦਾ ਗਨਮੈਨ ਸਵਾਰ ਸੀ, ਇੱਕ ਪੀਏ ਸਵਾਰ ਸੀ ਔਰ ਜਿਹੜਾ ਡਰਾਈਵਰ ਹੈ ਉਹ ਵੀ ਜਿਹੜਾ ਕਿਹਾ ਜਾ ਰਿਹਾ ਕਿ ਥੋੜੀਆਂ ਬਹੁਤੀਆਂ ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਸੋ ਇਹ ਜਿਹੜਾ ਪੂਰਾ ਮਾਮਲਾ ਹੈ ਹਰਿਆਣਾ ਦੇ ਖਨੌਰੀ ਬਾਰਡਰ ਦੇ ਕੋਲ ਇਹ ਸੜਕੀ ਹਾਦਸਾ ਵਾਪਰਿਆ ਔਰ ਇਹ।
ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਨਵੀਨ। ਤਾਂ ਇਸ ਵੇਲੇ ਦੀ ਵੱਡੀ ਖਬਰ, ਆਪ ਵਿਧਾਇਕਾ RajinderPal Kaur Chhina ਜਿਨ੍ਹਾਂ ਦੀ ਗੱਡੀ ਦਾ Accident ਹੋਇਆ ਹੈ, ਹਰਿਆਣਾ ਦੇ ਜੋ ਦੱਸਿਆ ਜਾ ਰਿਹਾ ਖਨੌਰੀ ਬਾਰਡਰ ਦੇ ਨਜ਼ਦੀਕ ਇਹ ਹਾਦਸਾ ਵਾਪਰ ਜਾਂਦਾ ਹੈ। ਪਹਿਲਾਂ ਜਾਣਕਾਰੀ ਸਾਹਮਣੇ ਆਉਂਦੀ ਸੀ ਕਿ ਉਹਨਾਂ ਨੂੰ ਕੈਥਲ ਦੇ ਹਸਪਤਾਲ ਤੋਂ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਪਰ ਜੋ ਹੁਣ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੇ ਕੈਥਲ ਦੇ ਹਸਪਤਾਲ ਦੇ ਵਿੱਚ ਹੀ ਫਿਲਹਾਲ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਦੇ ਚਿਹਰੇ ਤੇ ਕਾਫੀ ਸੱਟਾਂ ਲੱਗੀਆਂ ਨੇ। ਇਸ ਤੋਂ ਇਲਾਵਾ ਉਸ ਗੱਡੀ ਦੇ ਵਿੱਚ ਜੋ ਵਿਧਾਇਕਾ ਨੇ ਉਹਨਾਂ ਦੇ ਡਰਾਈਵਰ ਸੀ, ਉਹਨਾਂ ਦਾ ਪੀਏ ਸੀ ਅਤੇ ਗਨਮੈਨ ਵੀ ਸੀ, ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਗੱਡੀ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਨੋਵਾ ਗੱਡੀ ਦਾ Accident ਤੋਂ ਬਾਅਦ ਕੀ ਹਾਲ ਹੋ ਗਿਆ ਹੈ, ਇਹਨਾਂ ਤਸਵੀਰਾਂ ਤੋਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਹੋਏਗਾ। ਜੋ ਜਾਣਕਾਰੀ ਸਾਹਮਣੇ ਆਈ ਹੈ, ਇਹੀ ਦੱਸਿਆ ਜਾ ਰਿਹਾ ਹੈ ਕਿ ਕੋਈ ਚੀਜ਼ ਅੱਗੇ ਉਹਦੀ ਨਿਕਲਦੀ ਹੈ, ਜਿਸ ਤੋਂ ਬਾਅਦ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਸਿੱਧਾ ਜਾ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਇਸ ਵੇਲੇ ਵਿਧਾਇਕਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਪਰ ਵੱਡੀ ਖਬਰ ਹੈ ਕਿ aam aadmi party ਦੀ ਵਿਧਾਇਕਾ ਹੈ ਜੋ ਦੱਸਿਆ ਜਾ ਰਿਹਾ ਕਿ ਦਿੱਲੀ ਤੋਂ ਵਾਪਸ ਆ ਰਹੇ ਸੀ, ਵਿਦੇਸ਼ੀ ਦੌਰੇ ਤੇ ਸਨ ਤੇ ਦਿੱਲੀ ਏਅਰਪੋਰਟ ਤੋਂ ਉਹ ਲੁਧਿਆਣੇ ਦੇ ਲਈ ਵਾਪਸ ਆ ਰਹੇ ਸਨ ਤੇ ਇਸੇ ਦਰਮਿਆਨ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ।
ਆਉਂਦੇ ਹੋਏ ਐਮਐਲਏ ਸਾਹਿਬ ਵਿੱਚ ਸੀਗੇ।
ਬੈਟਰੀ ਵੀ ਟੁੱਟ ਟੱਟ ਗਈ ਹੋਣੀ ਆ, ਕਿਹੜਾ ਰਲਦੀ ਹੋਣੀ ਆ।
ਨਹੀਂ ਤਾਂ ਲਾ ਲਓ ਇਹਨੂੰ, ਕੀ ਇੱਥੇ ਰੱਖ ਲੈਂਦੇ ਆਪਾਂ। ਇਹਨੂੰ ਅੰਦਰ ਨਹੀਂ ਕੀਤਾ ਸਾਨੂੰ।
ਲਾਈਟ ਕੱਢ ਲਈ। ਅੰਦਰ ਬਾਹਰ ਲਾਇਆ ਵੇਖੋ ਭਾਈ, ਅੰਦਰ ਬਾਹਰ ਲਾਇਆ।
ਇਹ ਟੋਟਲ ਲੋਸ ਹੋ ਗਈ ਖਨੌਰੀ ਦੇ ਕੋਲੇ। ਆਉਂਦੇ ਹੋਏ ਐਮਐਲਏ ਸਾਹਿਬ ਵਿੱਚ ਸੀਗੇ।
ਬੈਟਰੀ ਵੀ ਟੁੱਟ ਟੁੱਟ ਗਈ ਹੋਣੀ ਆ, ਕਿਹੜਾ ਰਲਦੀ ਹੋਣੀ ਆ।